ਅਕਾਲ ਜੀ। ਹੋਰ ਬੋਲੂ ਬਾਈ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ?
ਹਾਂ।
ਕਿਆ ਕਹਿੰਦੇ ਛੋਲੇ?
ਛੋਲੇ ਠੀਕ ਆ, ਬਾਈ ਦੱਸ ਕੇ ਗਿਆ, ਕਹਿੰਦਾ ਰੇਹ ਨਾ ਪਾਇਓ ਹੁਣ ਯੂਰੀਆ ਯਾਰੀਆ।
ਹੁਣ ਪਾਈਏ ਨਾ ਜਮਾ ਹੀ ਫਿਰ?
ਨਾ। ਬਾਈ ਮਲੇਰਕੋਟਲੇ ਤੇ ਆਏ ਨੀ, ਕਿਆ ਉਹਦਾ ਨੀ ਦਿਆਲਪੁਰ। ਫੁੱਲਾਂ ਦੀਆਂ ਛਟੀਆਂ ਲੈਣ, ਕਲਮ ਉਹ।
ਇਹ ਥੋੜੇ ਸਿੱਧੇ ਰਹਿ ਗਏ ਇੱਧਰ।
ਉਹ ਕਹਿੰਦਾ ਵੀ ਉਹ ਨਾ ਪਾਇਓ, ਰੇਹ ਨਾ ਪਾਇਓ।
ਇੱਧਰ ਬੀਜ ਘੱਟ ਪਏ ਆ। ਉਧਰ ਬੀਜ ਠੀਕ ਆ।
ਕਹਿੰਦਾ ਨਹੀਂ ਵੱਢਣੇ ਪੈਣੇ ਉੱਪਰ ਦੀ।
ਗੜਾਈ ਕਰਾਉਂਦਾ ਇਹਦੀ, ਹੁਣ ਸੁੱਕ ਜਾਣਾ ਇਹਨੇ ਕੱਲ ਪਰਸੋਂ ਨੂੰ।
ਗੜਾਈ ਤਾਂ ਮੈਂ ਵੀ ਆਪ ਗੋਭੀ ਸਰੋਂ ਦੀ ਕਰਾਉਣੀ ਆ ਹੁਣ।
ਕਰਾਉਂਦੇ ਆ ਗੜਾਈ, ਦੇਖਦੇ ਆ ਇਹਦੀ।
ਗੰਨਾ ਵੀ ਨਿਕਲਿਆ ਆ।
ਗੰਨਾ ਉਨਾ ਨਹੀਂ ਆ ਨਿਕਲਿਆ ਯਾਰ।
ਨਿਕਲਿਆ ਹੋਣਾ ਇਹਨੇ ਨਹੀਂ, 85 ਹੈ ਇਹਦਾ ਨਿਕਲਿਆ ਹੋਣਾ, ਇਹਦਾ ਤੇਰਾ ਫਰਿੱਜ ਵਿੱਚ ਪਿਆ ਜਿਕਣਾ, ਫਰਿੱਜ ਚੀਜ਼ ਖਰਾਬ ਨਹੀਂ ਹੁੰਦੀ।
<laughs> ਚਾਹੀਦਾ ਇੰਨਾ ਬੀਜ ਆ ਜਿੰਨਾ ਇੱਧਰ ਪਾਇਆ ਵਾ।
ਉਹ ਕੰਮ ਆ। ਹਾਂ।
ਇੱਧਰ ਬੀਜ ਵਧੀਆ ਪਾਇਆ ਵਾ ਮੈਂ।
ਹਾਂ।
ਇਹ ਕਾਲੇ ਆ, ਉਹ ਚਿੱਟੇ ਆ।
ਅੱਛਾ। ਬਾਕੀ ਹੁਣ ਫਲ ਪਏ ਤੇ ਪਤਾ ਲੱਗੂਗਾ, ਕਿਆ ਕਹਿੰਦੇ ਆ।
ਆ ਬੈਣਾ ਨੇ ਤਾਂ ਗਾਹ ਪਾਇਆ ਵਾ ਹੁਣ।
ਬੈਣਾ ਨੇ ਹੁਣ ਛੋਲੇ ਖਾਣੇ ਹੀ ਉਹਨਾਂ ਨੇ, ਕਿਆ ਖੋਤਾ ਖਾਣੇ ਹੀ ਉਹਨਾਂ ਨੇ, ਮੈਨੂੰ ਐਂ ਦੱਸ।
ਹਾਂ। ਉਹਨਾਂ ਦੀ ਵੀ ਖੁਰਾਕ ਆ ਬਾਈ।
ਛੋਲੇ ਤਾਂ
ਜਾਨ ਆ ਖੁਰਾਕ ਚ।
ਪਹਿਲਾਂ ਯਾਰ ਪੱਟ ਕੇ ਨਹੀਂ ਲੋਕ ਕਰੇ ਕਰਦੇ।
ਉੱਥੇ ਹਰਸ਼ ਵੀ ਨੇ ਲਾਏ ਵੇ ਤੇ।
ਹਾਂ।
ਇੰਨੀ ਕਿਤੇ ਘੱਟੇ ਜਗ੍ਹਾ ਤੀ ਘਰ ਦੇ ਪਿੱਛੇ। ਤੇਰੇ ਕੱਚੇ ਹੀ ਖਾ ਗਏ ਤੋੜ ਕੇ ਭੁੰਨ ਕੇ।
ਆਹੋ, ਅੱਗੇ ਕਰੇ ਕਰਦੇ ਤੇ ਅਸੀਂ ਮੂੰਗਫਲੀਆਂ ਥੱਲੇ ਤੇ ਕੱਢਣੀਆਂ, ਸਾਲੀਆਂ ਥੱਲੇ ਹੁੰਦੀਆਂ ਤੀਆਂ।
ਹਾਂ, ਹਾਂ।
ਉਹ ਕਰਨੀ, ਅੱਗ ਬਾਲਣੀ, ਸਿੱਟ ਦੇਣੀ ਆ, ਚੱਲ ਖਾਈ ਜਾਣੀਆਂ।
ਉਹੀ ਕਹਿੰਦਾ ਮੈਂ ਉੱਕਣੇ ਹੀ ਖਾ ਗਏ।
ਹਾਂ, ਛੋਲੇ, ਇਹ ਚੀਜ਼ਾਂ ਤਾਂ ਆਮ ਹੁੰਦੀਆਂ ਸੀ ਅੱਗੇ। ਜਿਮੀਕੰਦ ਦੀਆਂ ਗੱਠੀਆਂ ਇੰਨੀਆਂ ਇੰਨੀਆਂ ਵੱਢ ਕੇ ਮੋਟਰ ਪਰ ਰੇਤੇ ਜੇ ਵਿੱਚ ਦੱਬ ਦੇਣੀਆਂ। ਦੀਵਾਲੀ ਨੂੰ ਪੱਟਣਾ, ਇੰਨਾ ਬੜਾ ਹੋ ਜਾਣਾ ਸਾਨੂੰ।
ਪੰਗਾ ਆਹ ਵੀ ਵਾ ਹੁਣ ਇਹਨੂੰ ਬੈਣਾ ਤੇ ਵੱਜ ਜਾਵੇ ਇਹ।
ਬਹਿਣਾ ਦੇ ਵਿੱਚ ਤਾਰ ਲਾ ਦੇ ਕੰਡਾ।
ਤਾਰ ਕੰਡਾ ਤਾਰ ਕੇ ਬੈਣਾ ਦੇ ਹਟਣਾ, ਉੱਪਰੋਂ ਛਾਲ ਮਾਰ ਜਾਣੀ ਇੱਕ।
ਮੰਜਾ ਡਾਹ ਲਾ ਉਰੇ, ਹੋਰ ਕਿਆ ਕਰਨਾ?
ਐ ਤਾਂ ਘਰ ਕੋਲ ਆ।
ਉਰੇ ਤੈਨੂੰ ਦਵਾ ਦਿੰਦਾ।
ਜੇ ਤਾਂ ਗਰਮੀਆਂ ਹੁੰਦੀਆਂ।
ਕਮਰਾ ਕਿਰਾਏ ਪਰ।
ਜੇ ਤਾਂ ਗਰਮੀਆਂ ਹੁੰਦੀ ਫਿਰ ਤਾਂ ਚਾਚੀ ਐਂ ਬਾਹਰ ਪੈ ਜਾਂਦੇ ਆ।
ਕਮਰੇ ਪਰ ਕਿਰਾਇਆ ਦਵਾ ਦੇ।
ਹੁਣ ਸਰਦੀਆਂ ਕਰਕੇ ਬਾਹਰ ਵੀ ਨਹੀਂ ਕੋਈ ਪੈਂਦਾ ਹੈਗਾ।
ਠੰਡ ਹੈ।
ਠੰਡ ਆ। ਆ ਚੱਕਰ ਆ। ਨਹੀਂ ਤਾਂ ਬਾਹਰ ਪੈ ਜਾਂਦੇ ਅੱਗੇ। ਵੱਢ ਲਿਆ ਬਰਸੀਨ?
ਬਰਸੀਨ ਅੱਜ ਰੂਹ ਜੀ ਨਹੀਂ ਕਰੀ ਵਾਲੀ।
ਕਾਹਤੇ?
ਚੱਲ ਕੱਲ ਨੂੰ ਵੱਢੂੰਗਾ, ਹੁਣ ਬਸ ਨੀਂਦ ਜੀ ਆਈ ਗਈ ਪਹਿਲਾਂ।
ਪੰਡ ਵੱਢ ਤਾਂ ਲਈ ਇੱਕ।
ਗੁਰਦੁਆਰਾ ਸਾਹਿਬ ਚਲੇ ਗਿਆ ਮੱਥਾ ਟੇਕਣ ਹੈੱਡ ਪਰ।
ਪੰਡ ਵੱਢੀ ਤੇ ਬੈਠਾ।
ਉੱਥੇ ਤੇ ਫਿਰ ਮੰਡ ਵਾਲੇ ਗੁਰਦੁਆਰਾ ਸਾਹਿਬ ਚਲੇ ਗਿਆ।
ਇੱਕ ਪੰਡ ਵੱਢੀ ਤੇ ਬੈਠਾ ਮੈਂ ਕਿਹਾ ਤੂੰ।
ਬਾ ਪੰਡ ਕਾਹਦੀ ਆ, ਬਸ ਇੱਕੋ ਹੀ ਆ। ਨੌ ਜਾ ਕਰਨਾ ਵੀ ਹਾਂ ਕੱਖ ਲੈ ਆਏ, ਹੋਰ ਕੀ। ਕੱਖ ਦਾ ਮੈਂ ਗੱਲ ਦੁਪਹਿਰ ਤੱਕ ਦੇ।
ਹਾਂ।
ਜਾਂ ਫਿਰ ਨਹੀਂ ਮੂਡ ਹੁੰਦਾ ਫਿਰ ਵੱਢਣੇ ਨੂੰ ਫੇਰ ਨਹੀਂ। ਗੰਨਾ ਪਿਆ ਹੀ ਟੋਕਾ ਕਰਨ ਲੱਗਾ, ਲਾਈਟ ਨੱਠ ਗਈ, ਆਈ ਨਹੀਂ ਸੀ।
ਲਾਈਟ ਤਾਂ ਸਵੇਰ ਦੀ ਨਹੀਂ ਹੈਗੀ।
ਹਾਂ ਹਾਂ।
ਬਹੁਤ ਦੇਰ ਦੀ ਭੱਜੀ ਵੀ ਹੈ।
ਆਹੋ।
ਇਹ ਵੀਰ ਨੇ ਕਰਿਆ ਹੋਇਆ ਤਾ, ਉਹਦੇ ਪਾਇਆ ਥੋੜਾ ਬਹੁਤਾ।
ਹਾਂ। ਚੱਲ ਦੇਖਦੇ ਆ ਕਿਆ ਕਹਿੰਦਾ 85 ਇਹ।
ਇਹਦੇ ਗੰਨਾ ਕਿਤੇ ਕਿਤੇ ਸਾਲਾ ਥੱਲੇ ਤੇ ਸੁੱਕਿਆ ਜਾਏ, ਕਿਆ ਗੱਲ ਆ?
ਯਾਰ ਇਹ ਮੇਰੇ ਵੀ ਹੈਗਾ ਤਾਂ ਸੁੰਡੀ ਦੀ।
ਹਾਂ। ਮੈਂ ਉਹ ਇਹਨੂੰ ਦੱਸਣਾ ਵੀ ਤਾਂ ਗੰਨਾ ਨਾ ਵਿੱਚ ਕਿਤੇ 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 ਹੋ ਗਿਆ ਇਹਦਾ। ਇੱਥੇ ਜੇ ਦੇਖਿਆ ਮੈਂ ਕਿਤੇ। ਆਹ ਦੇਖੋ ਨਾ, ਇਹਨੂੰ ਵੀ ਸੁੰਡੀ ਆਹ ਥੱਲੇ ਨੂੰ ਨਾ, ਇਹਦਾ ਉਹ ਪੱਤਾ ਹੋਇਆ ਹੋਇਆ ਕੋਰੇ ਤੇ। ਇੱਥੇ ਜੇ ਮੈਂ ਦੇਖਿਆ ਬੂਝੇ ਸੁੱਕੇ ਹੋਏ ਤੇ। ਬੂਝੇ ਸੁੱਕੇ ਹੋਏ ਦੇਖੇ ਆ ਮੈਂ ਇੱਥੇ। ਮੈਂ ਬਰਸੀਨ ਵੱਢਦਾ ਤਾ ਉਦਾਂ।
ਹੁਣੇ ਆ।
ਹੈਂ, ਇੱਥੇ ਹੀ ਆ ਕਿਤੇ। ਮੈਨੂੰ ਕਹਿਣ ਵੀ ਲੱਗਿਆ ਵੀ ਤੇਰਾ।
ਮੈਂ ਉਧਰ ਐਡੀ ਜਿੱਦਣ ਪਾਣੀ ਲਾਉਂਦਾ ਤਾਂ, ਹਾਂ, ਮੈਂ ਸੁੰਡੀਆਂ ਬਹੁਤ ਫੜੀਆਂ।
ਆਹ ਦੇਖ, ਆਹ
ਹਾਂ, ਹਾਂ।
ਆਹ ਸੁੱਕਾ ਹੈ, ਹੋਰ ਵੀ ਹੈ ਕਈ, ਮੈਂ ਦੇਖਿਆ ਉਧਰ ਵੱਢਦੇ ਵੱਢਦੇ ਨੇ।
ਸੁੰਡੀਆਂ ਲੱਗੀ ਵੀ ਤੀ।
ਹਾਂ।
ਇਹਦੇ ਕੱਖ ਜ਼ਿਆਦਾ ਹੋਇਆ ਇਹ, ਨਾਲੇ ਇਹਨੇ ਸਪਰੇਅ ਮੇਰੇ ਨਾਲੋਂ ਵਧੀਆ ਕਰੀ ਤੀ।
ਇਹਦਾ ਉਹ ਤਰਫਾਲੀ ਜੀ ਫੇਰ ਤੇਰੇ ਸਾਲੀ ਉੱਪਰ ਉੱਪਰ ਲਿਆ ਕੇ, ਜਿਹੀ ਜੀ ਮੇਰੇ ਕੋਲ ਪਈ ਆ ਉਹ।
ਪਿਆਜ਼ ਲਾਉਣੇ ਤੇ ਹੁਣ ਪੁੱਛਦੇ ਭਈਆਂ ਨੂੰ ਜਿਹੜੇ।
ਉਹ ਬਾਈ ਪੁੱਛਦਾ ਰਿਹਾ, ਕਹਿੰਦਾ ਗੰਢੇ ਕਦ ਲਾਉਣੇ ਆ?
ਜਿੰਨੇ ਕੁ ਹੈਗੇ ਉਨੇ ਕੁ ਲਾ ਦਈਏ।
ਲਾ ਦੇ, ਲਾ ਦੇ ਬਈ, ਇਹ ਕੱਲ ਨੂੰ ਤਾਂ ਪਰਸੋਂ ਨੂੰ ਵਿਹਲੇ ਹੀ ਆ ਸਮਝ ਲਾ।
ਕੱਲ ਨੂੰ ਕਿੱਧਰ ਜਾਣਾ?
ਜਵੀ ਵੱਢਦੇ ਸਰਨੇ ਦੀ।
ਅੱਛਾ, ਕਹਿੰਦਾ 70 ਰੁਪਈਏ ਰੇਟ ਵਢਾਈ ਦਾ।
ਇਹ ਸਾਲੇ ਐਵੇਂ ਹੀ ਆਪਣੇ ਕੋਲ ਤੇ ਚੱਕੀ ਜਾਂਦੇ, ਦੱਸ ਇੰਨਾ ਥੋੜੋ ਰੇਟ ਆ।
ਨਹੀਂ, ਮੈਨੂੰ ਤਾਂ ਹਰਸ਼ਵੀਰ ਦਾ ਫੋਨ ਆਇਆ ਤਾ।
ਹਾਂ।
ਕਹਿੰਦਾ ਮੈਂ ਬੰਦੇ ਕਰਨੇ ਤੇ ਜਵੀ ਨੂੰ। ਕਹਿੰਦਾ ਭਈਆਂ ਨੂੰ ਪੁੱਛ ਕੇ ਆਈਂ।
ਹਾਂ।
ਮੈਂ ਕਿਹਾ ਵੀ ਤੈਨੂੰ ਕਿਆ ਕਹਿੰਦੇ, ਕੁਛ ਤਾਂ ਕਹਿੰਦੇ ਹੋਣੇ ਵੀ ਗੱਲ ਕਿਆ ਹੋਈ।
ਹਾਂ।
ਕਹਿੰਦਾ ਮੇਰੇ ਤੇ 70 ਰੁਪਈਏ ਮੰਗਦੇ ਆ।
ਹਾਂ।
ਕਹਿੰਦਾ ਵੀ ਕਹਿੰਦੇ ਅਸੀਂ ਵੱਢਦੇ ਆ।
ਹਾਂ।
ਮੈਂ ਕਿਹਾ ਬਾਈ ਫੇਰ ਪਤਾ ਨਹੀਂ, ਪੁੱਛ ਲੂੰਗਾ। ਮੈਂ ਕਿਹਾ ਜੇ ਮੈਨੂੰ ਮਿਲੂਗੇ, ਮੈਨੂੰ ਮਿਲੇ ਹੀ ਨਹੀਂ ਹੈਗੇ ਉਹ।
ਬਹੁਤ ਜ਼ਿਆਦਾ ਯਾਰ। 50 50 ਤਾਂ ਚੱਲ ਮੰਨੀ, 50 ਨਹੀਂ 55 ਲਾ ਲਾ।
ਆਹੋ, ਬਾਕੀ ਜਵੀ ਪਰ ਵੀ ਡਿਪੈਂਡ ਆ। ਹੁਣ ਜੇ ਜਵੀ ਛੋਟੀ ਹੋਊਗੀ।
ਆਹੋ, ਜੇ ਜਵੀ ਤਕੜੀ ਆ ਫਿਰ ਤਾਂ ਉਹ।
ਫਿਰ ਤਾਂ ਠੀਕ ਆ, ਹੁਣ ਜੇ ਜਵੀ ਛੋਟੀ ਹੋਈ ਫਿਰ ਤਾਂ ਔਖਾ ਏ। ਚੱਲ ਦੇਖਦੇ ਆ।
ਦੇਖ। ਤੇਰੇ ਕਾ ਹੈਗੀ ਆ ਜਵੀ?
ਨਾ, ਮੈਂ ਤਾਂ ਨਹੀਂ ਵੱਢਣੇ, ਮੈਨੂੰ ਤਾਂ ਹਰਸ਼ਵੀਰ ਦਾ ਫੋਨ ਆਇਆ ਤਾ, ਕਹਿੰਦਾ ਪੁੱਛ ਜੇ ਵੱਢਦੇ ਆ।
ਕਣਕ ਮੇਰੀ ਛੋਟੀ ਆ, ਨਹੀਂ ਵਢਾ ਕੇ ਫਿਰ ਉੱਪਰ ਸੁੱਟ ਦੇਣੀ ਸੀ।
ਕਣਕ ਹਲੇ ਅਗਲੇ ਮਹੀਨੇ ਵੱਢ ਹੋਣੀ।
ਹਾਂ, ਅਗਲੇ ਮਹੀਨੇ ਤਾਂ ਹੋ ਜਾਣੀ। ਚੱਲ ਡੰਗਰਾਂ ਨੂੰ ਪਾ ਲੈਣੀ ਮੈਂ, ਪਹਿਲੀ ਨੂੰ ਆਉਣਾ ਉਹਨਾਂ ਨੇ।
ਪਹਿਲੀ ਨੂੰ ਵੀ 15 ਦਿਨ ਪਏ ਆ।
ਹਫ਼ਤੇ ਤੱਕ ਕਹਿੰਦੇ ਸਰਨੇ ਦੇ ਆਉਣਾ ਪੱਟਣ।
ਅਜੇ ਮਹੀਨਾ ਪਿਆ ਪਹਿਲੀ ਨੂੰ।
ਮਹੀਨਾ ਪਿਆ?
ਨਾ, ਸੌਰੀ, 15 ਦਿਨ ਪਏ ਆ।
ਹਾਂ, ਜਦ ਤੱਕ ਚੱਲ ਡੰਗਰਾਂ ਦੀ ਨਾ ਉਹ ਕਰੂੰਗਾ।
ਡੰਗਰਾਂ ਦਾ ਖਾਊਂਗੇ ਕਣਕ।
ਹਾਂ, ਇੱਥੇ ਮੈਂ ਲਾ ਲੈਣਾ, ਕਿਸੇ ਨੂੰ ਵੱਢਣ ਲਾ ਦੇਣਾ ਵੀ ਨਾਲੇ ਵੱਢ ਕੇ ਨਾਲੇ ਆਪਣੇ ਉਹ ਕਰ ਗਿਆ। ਅਰੇ ਇਹਦਾ ਬਰਸੀਨ ਕਿੱਕਣਾ ਫੁੱਟਿਆ?
ਬਹੁਤ ਫੁੱਟਿਆ ਹੁਣ।
ਮੈਂ ਤਾਂ ਹੈਰਾਨ ਰਹਿ ਗਿਆ, ਰੇਹ ਵੀ ਮੈਂ ਡਾਇਆ ਬਹੁਤ ਪਾਇਆ ਸਾਲੇ ਵਿੱਚ ਇਹਦੇ ਵਿੱਚ। ਹਾਂ।
ਇਹ ਡਾਈ ਦਾ ਕਮਾਲ ਆ, ਹੈਂ?
ਹਾਂ, ਇਹਦੇ ਪਾਤਾ।
ਪਿਛਲੀ ਵਾਰ।
ਹਾਂ, ਮੈਂ ਕਹਿੰਦਾ 30-35 ਕਿਲੋ ਪਾਤਾ ਇੰਨੀ ਕੁ ਜਗ੍ਹਾ ਵਿੱਚ।
ਸੱਚੀ ਸੱਚੀ?
ਹਾਂ।
ਇੰਨਾ ਡਾਇਆ?
ਹਾਂ।
ਇੱਕ ਕਨਾਲ ਦਾ 35 ਕਿਲੋ ਹੋ ਗਿਆ।
ਬਾਅਦ ਤੂੰ ਡਾਇਆ ਹੀ ਦਿਖਦਾ, ਧਰਤੀ ਤੇ ਦਿਖਦੀ ਹੋਣੀ ਸੀ ਸਾਲੀ, ਇੱਕਣਾ ਪਾਇਆ ਹੋਇਆ।
ਇੰਨਾ ਕਿਆ ਗੁੱਸਾ ਆ ਗਿਆ ਤਾਂ?
ਮੈਂ ਕਿਹਾ ਯਾਰ ਇਹ ਹੁੰਦਾ ਨਹੀਂ, ਪਿਛਲੇ ਸਾਲ ਉਹੀ ਕਿਚ ਕਿਚ ਜੀ ਕਰੀ ਗਿਆ ਇਹ। ਮੈਂ ਕਿਹਾ ਚੱਲਣ ਦੇ ਆ।
ਫਿਰ ਡਾਇਆ ਦਿਖਾਤਾ ਹੈ।
ਦੇਖ ਲਾ ਹੁਣ ਕਿੱਕਣਾ ਹੋਇਆ, ਨਾ ਮੈਂ ਯੂਰੀਆ ਨਾ ਕੁਛ। ਯੂਰੀਆ ਇੱਕ ਦਿਨ ਉੱਧਰ ਦਿੱਤਾ ਸੀ ਤਾਂ ਮਾੜਾ ਜਿਹਾ ਬਰੀਕ ਜਿਹਾ ਪਹਿਲਾਂ, ਹੁਣ ਮੈਂ ਹੁਣ ਨਹੀਂ ਪਾਇਆ।
ਯੂਰੀਆ ਨਹੀਂ ਮੈਂ ਪਾਉਂਦਾ। ਯੂਰੀਆ ਖਰਾਬ ਕਰਦਾ।
2-3 ਕੁ ਕਿਲੋ ਹੀ ਸਿੱਟਿਆ ਤਾਂ ਇੱਥੇ ਬਸ।
ਯੂਰੀਆ ਨਾ ਪਾਵੇ, ਜਾਂ ਵਾਢਾ ਲਾਉਣੇ ਵਾਲਾ 15 ਦਿਨ ਪਹਿਲਾਂ ਪਾਵੇ ਜੇ ਪਾਉਣਾ। ਨੇੜੇ ਜਾ ਕੇ ਯੂਰੀਆ ਨਾ ਪਾਵੇ।
ਹਾਂ, ਇਹ ਤਾਂ ਹੈ।
ਬਾਕੀ ਦੇਖਦਾ ਪਨੀਰੀ ਹੁਣ ਕਹਿੰਦੀ ਕਿਆ ਏ।
ਪਨੀਰੀ ਕੱਖ ਹੋਇਆ ਹੋਇਆ ਉਹਦੇ ਵਿੱਚ।
ਤੇ ਕੱਖ ਤਾਂ ਅਲੱਗ ਕੱਢ ਦੇਣਾ, ਉੱਪਰ ਹੀ ਪੱਟ ਲੈਣੀ।
ਆਹ ਬਈਆਂ ਦੇ ਕਰ ਲਵੇ।
ਵਿੱਘਾ ਕੁ ਤਾਂ ਲੱਗੂਗਾ ਹੀ।
ਆਹ ਵਿੱਘਾ ਵੀ ਲੱਗ ਗਿਆ ਬਹੁਤ।
ਖਾਣ ਨੂੰ ਤਾਂ ਹੋਊਗਾ ਹੀ।
ਉਹ ਗੱਠੇ ਦੇ ਲੈ, ਕਦੇ 2.5 ਕਿਲੋ ਕਹਿੰਦੇ 100 ਤੇ ਕਦੇ।
ਚਾ ਖਾਣ ਨੂੰ ਤਾਂ ਹੋਵੇ, ਤਜਰਬਾ ਤਾਂ ਹੋ ਜੂ ਗਾਹਾਂ ਤੇ।
ਜਦ ਤੱਕ ਤੁਸੀਂ ਪੱਟਣੇ, ਜਦ ਤੱਕ ਤਾਂ ਸਸਤੇ ਹੋ ਜਾਣੇ, ਉਹੀ 5, 4, 6, 7 ਤੱਕ 100 ਦਾ ਕੱਟਾ ਹੋ ਜਾਣਾ। ਹੁਣ ਦੇਖ ਲੈ ਕਿਆ ਰੇਟ ਆ।
ਇਹ ਤਾਂ ਫਿਰ ਆਊਟ ਸੀਜ਼ਨ ਹੁੰਦਾ ਹੀ ਯਾਰ।
ਹਾਂ।
ਹੁਣ ਕਣਕ ਦਾ ਕਿਆ ਰੇਟ ਆ?
3200-3300 ਰੁਪਈਆ।
ਫੇਰ ਜਿੱਦਣ ਤਾਂ ਵੱਢ ਕੇ ਗੇਰਨੀ ਆ, ਉਦੋਂ 2400 ਰੁਪਈਏ ਆ।
22-2300 ਕਿੰਨੀ?
2425 ਰੁਪਈਏ ਰੇਟ ਆ।
ਐਤਕੀਂ ਹੈ। ਫੇਰ?
ਫੇਰ ਜਾਂ ਥੋੜੋ ਲੈਣੀ ਕਿਸੇ ਨੇ ਤੇਰੀ 3000, 3200।
ਹਾਂ।
ਆਹ ਚੱਕਰ ਆ। ਉਹ ਤਾਂ ਜ਼ਿਮੀਂਦਾਰਾਂ ਕੋਲ ਆ ਜਿੰਨਾ ਚਿਰ, ਓਨਾ ਚਿਰ ਡਾਊਨ ਆ। ਜਿੱਦਣ ਜ਼ਿਮੀਂਦਾਰਾਂ ਕੋਲ ਤੇ ਵਿਕ ਕੇ ਵਪਾਰੀ ਕੋਲ ਚਲੇ ਗਈ, ਉਦਣ ਰੇਟ ਹਾਈ ਆ।
ਉਦਾਂ ਰੇਟ ਹਾਈ ਆ।
ਹੁਣ ਕਹਿੰਦੇ ਚੀਨੀ ਮਿੱਲਾਂ ਨੂੰ ਦੱਸ ਕਣਕ ਨਹੀਂ ਮਿਲ ਰਹੀ।
ਹੈਂ?
ਕਹਿੰਦੇ ਮਿੱਲਾਂ ਕੋਲ ਕਣਕ ਨਹੀਂ ਹੈਗੀ।
ਅੱਛਾ।
ਆਟਾ ਪੀਹਣ ਵਾਸਤੇ।
ਅੱਛਾ।
ਵੀ ਤਾਂ ਇੰਨਾ ਰੇਟ ਆ, ਦੱਸ।
ਫਾਇਦਾ ਤਾਂ ਹੋਊਗਾ।
ਤੇ ਕਣਕ ਗਈ ਕਿੱਥੇ ਆ?
ਇਹ ਤੂੰ ਹੌਲੀ ਹੌਲੀ ਤੂੰ ਦੇਖ ਰਹੀ ਗਾਹਾਂ ਗਾਹਾਂ, ਆਪੇ ਜ਼ਿਮੀਂਦਾਰਾਂ ਨੂੰ ਵੀ ਸਮਝ ਆਉਂਦੀ, ਆਪੇ ਲੋਟ ਹੋ ਜਾਣਾ, ਉਹ ਕਰ ਦੇਣਾ। ਹਿਸਾਬ ਨਾਲ ਅਗਲੇ ਨੇ ਉਹ ਕਰਨਾ ਵੀ, ਸਮਝ ਗਿਆ?
ਨਹੀਂ, ਫਿਰ ਕਣਕ ਗਈ ਵੀ ਆ ਕਿਤੇ।
ਬਸ ਗਈ ਕਿ ਹੁਣ ਅਗਲਾ ਕਹਿੰਦਾ ਵੀ ਆਪਣਾ ਹਿਸਾਬ ਜਿਹੜਾ ਬੀਜੋ, ਗੰਨਾ ਗੁੰਨਾ ਸਾਰੀਆਂ ਚੀਜ਼ਾਂ ਹਿਸਾਬ ਦੀਆਂ ਬੀਜੋ। ਸਮਝ
ਵੀ ਜੇ ਹਿਸਾਬ ਦਾ ਖਾਣੀ ਵੀ ਆ ਕਿਤੇ ਤੇ ਯਾਰ।
ਖਾਣੀ ਆਪੇ ਹੁਣ ਜਿੱਥੇ ਮਰਜ਼ੀ ਮੰਗਾਉਣ, ਜਿੱਥੇ ਮਰਜ਼ੀ ਨਾ ਮੰਗਾਉਣ।
ਫੇਰ ਕਿੰਨਾ ਫਰਕ ਆ ਦੇਖ ਲਾ, ਕਿੱਥੇ 2400 ਰੁਪਈਏ ਦੀ ਕਣਕ, ਕਿੱਥੇ ਹੁਣ 4000 ਨੂੰ ਆਟਾ ਹੋਇਆ ਪਿਆ ਕਹਿੰਦੇ।
ਹਾਂ, ਫੇਰ।
ਤੇ ਜ਼ਿਮੀਂਦਾਰ ਤੇ ਲੈਣ ਵੇਲੇ ਰੌਲਾ ਏ।
ਉਹੀ ਤਾਂ ਚੱਕਰ ਆ।
MSP ਦਾ ਵੀ ਰੇਟ ਜ਼ਿਆਦਾ। ਤਾਂ ਹੀ ਤਾਂ ਕਹਿੰਦੇ ਆ ਵੀ ਕੋਈ ਵੀ ਚੀਜ਼ ਹੋਵੇ, ਰੇਟ ਬੰਨ੍ਹਿਆ ਵਾ ਹੋਵੇ, ਨਾ ਹੀ ਤਾਂ ਜ਼ਿਮੀਂਦਾਰਾਂ ਨੂੰ ਘਾਟਾ ਪਵੇ, ਨਾ ਹੀ ਗਾਹਾਂ ਲੈਣੇ ਵਾਲੇ ਨੂੰ ਘਾਟਾ ਹੋਵੇ।
ਹਾਂ, ਹਾਂ। ਹਾਂ।
ਹੁਣ 40 ਰੁਪਈਏ ਕਿਤੇ ਸਸਤੀ ਥੋੜੋ ਆ, 24 ਰੁਪਈਏ ਵਿਕੀ ਵੀ 40 ਨੂੰ ਵਿਕ ਰਹੀ ਆ ਹੁਣ।
ਹਾਂ।
ਜਿਹਦੇ ਕੋਲ ਪਈ ਆ।
ਹਾਂ।
ਫੇਰ ਜੇ ਤੇਰੇ ਹੁਣ ਤਾਂ ਤੇਰੇ ਢੋਲਾਂ 'ਚ ਵੀ ਕਢਾ ਦੇਣੀ ਇਹਨਾਂ ਨੇ ਕਣਕ ਜਿਹੜੀ ਪਈ ਆ।
ਮੈਂ ਤਾਂ ਨਹੀਂ ਕੱਢਦਾ, ਮੈਂ ਤਾਂ 10 ਕੁਇੰਟਲ ਦਾ ਇੱਕ ਭਰ ਕੇ ਰੱਖਿਆ ਹੋਇਆ, ਦੂਆ ਤਾਂ ਭਰਿਆ ਉਹ ਚੱਲ ਮੈਂ।
ਉਹ ਤੂੰ ਵੇਚ ਕੇ ਚਾਰ ਪੈਸੇ ਵੱਟ, ਅਗਲੇ 6 ਮਹੀਨੇ ਨੂੰ ਫੇਰ ਆ ਜਾਣੀ। 6 ਮਹੀਨੇ ਵੀ ਕਾਹਦੇ ਰਹਿ ਗਏ, ਚਾਰ ਰਹਿ ਗਏ।
ਉਹ ਇਹ ਤਾਂ ਹੈ।
ਮੈਂ ਤਾਂ ਆਪ ਵੇਚ ਕੇ ਆਉਣੀ ਕੱਲ੍ਹ ਪਰਸੋਂ ਨੂੰ ਜਿਹੜੀ ਪਈ ਆ 5-7 ਕੁਇੰਟਲ। ਕਰਾਉਣਾ ਕਿਆ ਹੁਣ, ਆ ਹੀ ਜਾਣੀ ਉਹ।
ਮੈਂ ਤਾਂ 2 ਸਾਲ ਦਾ ਕੋਠਾ ਰੱਖੇ ਕਰਦਾ।
ਉਹ ਇੰਨਾ ਨਹੀਂ ਰੱਖੀਦਾ ਹੁੰਦਾ, ਸੁਸਰੀ ਪੈ ਜਾਣੀ ਫਿਰ।
ਸੁਸਰੀ ਨਹੀਂ ਪੈਂਦੀ ਬਾਈ ਜੀ, ਆਪਾਂ ਤਾਂ ਗੌਰ ਕਰਦੇ ਹਾਂ। ਸੁਸਰੀ ਸਾਲੀ ਕਮਰੇ ਵਿੱਚ ਨਹੀਂ ਵੜਨ ਦਿੰਦਾ ਮੈਂ।
ਸਾਲ ਦਾ ਕੋਟਾ ਬਥੇਰਾ।
ਹਾਂ।
ਆਏਂ ਤਾਂ ਉਹਦੇ ਗਾਣੇ ਗਾਹਾਂ ਜੇਠ ਹਾੜ ਤੱਕ ਤੇ ਵੀ ਬਾਅਦ ਖਾਈ ਜਾਇਆ ਕਰਦੇ ਪੁਰਾਣੀ ਕਣਕ ਦੇ, ਜਿਹੜੇ ਥੈਲੇ ਭਰੇ ਪਏ ਹੁੰਦੇ।
ਹਾਂ, ਹਾਂ। ਨਵੀਂ ਕਣਕ ਖਾਂਦੇ ਨੇ, ਜਦੇ ਬਸ ਕਿਸੇ ਦਾ ਢਿੱਡ ਦੁਖਣ ਲੱਗ ਜਾਂਦਾ, ਕਿਤੇ ਕੁਛ।
ਆਹੋ, ਅੱਗੇ ਬਹੁਤ ਕੋਈ ਕਰਦੇ, ਕਹਿੰਦੇ ਨਵੀਂ ਕਣਕ ਦੇ ਲੈ ਢਿੱਡ ਦੁਖਣ ਲੱਗ ਗਿਆ। ਹੁਣ ਸਾਲਾ ਕੁਝ ਵੀ ਨਹੀਂ ਦੁਖਦਾ।
ਹਾਂ, ਹਾਂ।
20 ਦਿਨ ਹੋਰ ਆ, ਇੰਨੇ ਨੂੰ ਮਹਾਰਾਸ਼ਟਰ ਕੀ ਨਹੀਂ ਕਣਕ ਆ ਜਾਣੀ।
ਆਹੋ, ਇਹ ਨਾ, ਜਦ ਅਸੀਂ ਫਰਵਰੀ ਹਜ਼ੂਰ ਸਾਹਿਬ।
ਆਪਾਂ ਫਰਵਰੀ ਚ ਗਏ ਤੇ ਅਸੀਂ ਵੀ। ਕਣਕਾਂ ਵੱਢ ਹੁੰਦੀਆਂ ਦੇਖ ਲੈ, ਫਰਵਰੀ ਦੇ ਐਂਡ ਚ ਤਾਂ, ਮਾਰਚ ਦੇ ਸ਼ੁਰੂ ਚ ਤਾਂ।
ਕਣਕਾਂ ਵੱਢ ਹੋ ਗਈਆਂ ਤੀਆਂ। ਹਾਂ।
ਕਣਕਾਂ ਉਧਰ ਆਉਣ ਲੱਗ ਗਈਆਂ ਹੁੰਦੀਆਂ।
ਪੈਰ ਨਹੀਂ ਤਾਂ ਧਰ ਹੁੰਦਾ ਇੰਨੀ ਗਰਮੀ ਚ।
ਉਹੀ ਚੱਕਰ ਆ। ਬਾਕੀ ਏਰੀਆ ਏਰੀਆ ਏ।
ਇਹਦਾ ਮੀਂਹ ਪੈ ਗਏ, ਕਣਕ ਤਾਂ ਇੱਧਰ ਵੀ ਤਿਆਰ ਤੀ ਬਾਹਰ ਨਿਕਲਣੇ ਨੂੰ।
<laughs>
ਕਣਕ ਤਾਂ ਤਿਆਰ ਤੀਆਂ, ਬਰੀਕ ਜੀ ਨਾਲੀ ਜੀ ਬਣ ਕੇ ਆਉਣੇ ਵਾਲੀਆਂ ਤੀਆਂ ਬਸ। ਇੱਕ ਵਾਰੀ ਮੈਂ ਅਗੇਤੀ ਬੀਜਤੀ, 10 ਤਰੀਕ ਨੂੰ ਬੀਜਤੀ, 10ਵੇਂ ਮਹੀਨੇ ਦੀ ਪਹਿਲਾਂ ਹੀ ਬੀਜਤੀ।
10 ਅਕਤੂਬਰ ਨੂੰ।
ਹਾਂ, ਪਹਿਲਾਂ ਹੀ। ਉਹ ਲੋਹੜੀ ਨੂੰ ਤਾਂ ਬੱਲਾਂ ਸਾਰੀਆਂ ਨਿਕਲੀਆਂ ਹੋਈ ਤੇ ਮੇਰੀਆਂ ਸਾਰੀਆਂ ਹੀ ਪੱਧਰ ਦਾ ਹੀ। ਮਾਂ ਇਹਨੇ ਨਹੀਂ ਝਾੜ ਝੂੜ ਦੇਣਾ। ਚੱਲ ਫੇਰ ਵੀ ਸੋਹਣਾ ਦੇ ਗਈ ਝਾੜ।
ਝਾੜ ਤਾਂ ਦੇ ਜਾਂਦੀ ਆ।
ਹਾਂ, ਅੱਗੇ ਤਾਂ ਦੇਖ ਜੀਰੀ ਵੀ ਅਗੇਤੀ ਲਾਇਆ ਕਰਦੇ ਤੇ।
ਹਾਂ, ਜੀਰੀ ਮਈ ਚ ਲਾਉਣ ਲੱਗ ਜਾਂਦੇ ਤੇ।
ਹਾਂ, ਕਣਕ ਵੀ ਦੇਖ ਲੈ ਤੂੰ।
ਹੁਣ ਟਾਈਮ ਸਿਰ ਹੋ ਗਿਆ, ਚੱਲ ਵਧੀਆ।
ਚੱਲ ਟਾਈਮ ਸਿਰ ਤਾਂ ਠੀਕ ਆ, ਵਧੀਆ। ਹਾਂ।
ਚੱਲ ਚੱਲੀਏ।
ਚੱਲ ਹੁਣ ਪਾਣੀਆਂ ਦੀ ਵੀ ਲੋੜ ਨਹੀਂ ਆ, ਮੀਂਹ ਮੂੰਹ ਸੋਹਣੇ ਪੈ ਗਏ।
ਮੀਂਹ ਸਾਫ ਜੇ ਤਾਂ ਠੀਕ ਆ ਇਹ।
ਆਹ ਸਾਫ ਦਾ ਮੀਂਹ ਪੈ ਗਿਆ ਬਾ, ਹੁਣ 20-25 ਦਿਨ ਕਣਕਾਂ ਸਿਆਣਦੀਆਂ ਨੇ। ਹੈ ਨੀ? ਇਹਨੇ ਵੀ ਚਾਰ ਕਿਣੀਆਂ ਫੇਰ ਗਿਰ ਜਾਣੀਆਂ, ਦੇਖ ਲਈ।
ਨਹੀਂ ਗਿਰੂੰਗੇ, ਚੱਲ ਲੱਗ ਵੀ ਜਾਊਗਾ। ਹਾਂ ਤਾਂ।
ਐਂ ਆ।
ਚੱਲ ਚੱਕ ਪੰਡ, ਚੱਲੀਏ।
ਚੱਲ ਚਕਾ ਦੇ।
ਇੱਧਰ ਆ ਗਿਆ ਇਹ। ਚੱਕ ਲੋ, ਚੱਕ ਲੋ। ਮਿੰਟ ਦੋ ਲਾਓ, ਦੇਖ ਲਾ। ਤੂੰ ਹੀ ਕਹਿੰਦਾ ਤਾਂ ਪਾੜਨਾ। ਓਏ ਲੜਨਾ ਨਹੀਂ। ਇਹ ਸਭ ਤੋਂ ਸੌਖਾ ਕੰਮ ਆ, ਜੇ ਪਾੜਨੀ ਹੁੰਦਾ ਪਾੜ ਦੋ, ਹੈਂ। ਓ ਸ਼ੰਕਰ। ਇੱਧਰ ਨਾ ਜਾਇਆ ਕਰੋ, ਇੱਧਰ ਸੁਸਰਾ ਬਹੁਤ ਆ। ਆਹ ਸੱਪ ਦੇਖ ਲੈ ਕਿੱਡੇ ਕਿੱਡੇ ਇੱਧਰ। ਓ ਆ ਇੱਕ ਹੋਰ ਗਿਆ। ਆਂਹਦਾ ਤਾਇਆ ਫੜੂੰਗਾ ਭੋਲੂ ਦਾ, ਇਹਨੇ ਫੜਿਆ, ਉਹ ਦੇਖ।
ਕੁੱਤੇ ਨੇ ਪਾੜਤਾ।
ਉਹ ਕੁੱਤੇ ਨੇ ਘੜ ਆਉਣਾ ਨਹੀਂ ਤਾਂ ਜਾ ਲੈ ਲੋ। ਵਾਹ ਕੇ ਬਣਾਤਾ ਹੈ ਨਾ, ਹੈ? ਕਿੰਨੀ ਵਾਰੀ ਵਾਹਿਆ?
ਇੱਕ ਵਾਰੀ।
ਲੈ, ਨਹੀਂ ਯਾਰ, ਦੋ ਵਾਰੀ ਵਾਹਿਆ ਵਾ।
ਹਾਂ, ਇੰਨਾ ਕੁ ਵਾਹਿਆ ਤਾਂ ਉਹਦੇ ਕੱਖ ਜਿਹਾ ਤਾਂ।
ਹੁਣ ਰੇਹ ਪਾਉਣਾ ਦੇਸੀ ਦਾ?
ਦੇਸੀ ਰੇਹ ਪਾਉਂਗਾ।
ਹਲੇ ਹਫਤਾ ਨਹੀਂ ਪੈਣਾ ਹੈਗਾ ਗਿੱਲਾ। ਆ ਪਾਣੀ ਖੜਾ ਕਜਰੀ ਜਗ੍ਹਾ। ਊਂ ਟਰਾਲਾ ਘੁਮਾ ਦੀਂ ਇੱਕ ਵਾਰੀ, ਜਿੱਥੇ ਨੂੰ ਟਰੈਕਟਰ ਘੁਮਾ ਦੀਂ ਕੱਲਾ ਹੀ।
ਆ ਨਾ ਗੰਨਾ ਕੱਢਣਾ ਹੀ
ਆ। ਤਾਂ ਹੀ ਕਿਹਾ ਵੀ ਟਰੈਕਟਰ ਘੁਮਾ ਦੀਂ ਇੱਕ ਜਗ੍ਹਾ।
ਐਂ ਸਿੱਧਾ ਲੈ ਜੂੰਗਾ।
ਹਾਂ, ਲੀਹ ਜੀ ਬਣਾ ਦੀਂ। ਉੱਥੇ ਨੂੰ ਮਾੜੀ ਸੁੱਕ ਜੂਗੀ ਉਨੀ ਕੁ ਜਗ੍ਹਾ ਆ।
ਆਹ ਲਾ ਜਾਣੀ ਆ, ਹਫਤੇ ਤੱਕ ਪਰਚੀ ਆਉਣੀ ਆ।
ਹਫਤੇ ਦੇ ਤਾਂ ਪਹਿਲਾਂ ਹੀ ਆ ਜਾਣੀ, 5-6 ਦਿਨ ਤੱਕ ਪਰਚੀ ਆ ਜਾਣੀ।
ਹਾਂ, ਕਿੰਨਾ ਨੰਬਰ ਚਲੇ ਗਿਆ?
150 ਚਲੇ ਗਿਆ, ਚੱਲਣ ਪਰ ਆ, ਫਿਰ ਤਾਂ ਹੁਣ ਧੂੜਾਂ ਵੱਢਣੀਆਂ ਉਹਨੇ।
ਅੱਛਾ, ਵੀਰਾਂ ਦੀ ਤਾਂ ਆਈ ਨਹੀਂ ਹੈਗੀ।
ਉਹ ਵੀਰ ਦੀ ਵੀ ਆ ਜਾਣੀ, ਕੱਲ੍ਹ ਨੂੰ ਆ ਜਾਣੀ, ਦੇਖ ਲਈ ਉਹਦੀ, ਦੇਖੀਂ ਗਿੱਲਾ। ਕੱਲ੍ਹ ਨੂੰ ਨਾ ਆਈ, ਪਰਸੋਂ ਨੂੰ ਆ ਜਾਣੀ। ਰੋੜੇ ਬਾਹਰ ਕੱਢ ਦੇ, ਕਿੱਥੇ ਤੇ ਆ ਗਏ? ਇੱਥੇ ਰੱਖ ਦੇ ਬਾਹਰ। ਚੱਲ ਇੰਨਾ ਹੈਗਾ ਬਾਈ ਤੇ ਫਰਕ ਪੈ ਗਿਆ, ਕੱਖ ਕੰਡਾ ਸੁੱਕੀ ਜਾਊਗਾ ਜੇ ਸੁਕਾ ਲਈ ਐਨ।
ਸੁਕਾਊਂਗਾ ਹਲੇ।
ਨਹੀਂ, ਰੇਹ ਪਹਿਲਾਂ ਥੋੜਾ ਪਾਉਣਾ ਤੂੰ, ਰੇਹ ਪਹਿਲਾਂ ਕਾਹਤੇ ਪਾਊਂਗਾ? ਹਾਂ। ਪਹਿਲਾਂ ਪਲਾਉ ਮਾਰ।
ਉਹ ਮਾਰੂੰਗਾ।
ਲੇਜ਼ਰ ਕਰਾ ਕਰਾ, ਫੇਰ ਰੇਹ ਪਾਈਂ।
ਪਹਿਲਾਂ ਪਰਚੀ ਸਿੱਟਣੀ ਆ।
ਆਹੋ, ਪਹਿਲਾਂ ਪਰਚੀ ਸਿੱਟ ਕੇ ਇਹਨੂੰ ਵਾਹ ਕੇ।
ਹਾਂ।
ਠੀਕ ਆ।
ਹਾਂ।
ਪਲਾਉ ਪਲੂ ਮਾਰ ਕੇ, ਲੇਜ਼ਰ ਕਰਾ ਕਰਾ ਕੇ, ਫੇਰ ਰੇਹ ਪਾਈਂ। ਹੁਣ ਜੇ ਤੂੰ ਪਹਿਲਾਂ ਹੀ ਰੇਹ ਪਾਤਾ, ਫੇਰ ਥੋੜੋ ਗੱਲ ਬਣਨੀ ਆ ਉਹ। ਪਲਾਉ ਵੀ ਮਾਰਨੇ ਆ ਤੂੰ ਕਹਿੰਦਾ।
ਪਲਾਉ ਮਾਰਨੇ।
ਬਸ ਫੇਰ ਤਾਂ ਹੀ ਦੁਬਾਰਾ ਗੰਨਾ ਬੀਜ ਹੋਣਾ ਫੇਰ ਵਧੀਆ ਢੰਗ ਗੈਲ।
ਹਾਂ। ਗੰਨਾ ਘਾਟਾ ਪੈ ਗਿਆ ਜੀ।
ਚੱਲ ਵਾਧੇ ਘਾਟੇ ਚੱਲਦੇ ਹੀ ਰਹਿੰਦੇ ਆ, ਕੋਈ ਚੱਕਰ ਨਹੀਂ।
ਪੱਤ ਸਾਰੀਆਂ ਛੇ ਪਰਚੀਆਂ ਹੋ ਗਈਆਂ ਸੀ ਉਹਨਾਂ ਦੇ, ਸਮਝ ਲਾ।
ਐਤਕੀਂ ਤਿੰਨ ਹੋਈਆਂ ਹੈ।
ਬਸ ਤਿੰਨੇ ਹੋਣੀਆਂ।
ਚੱਲ ਕੋਈ ਨਹੀਂ।
ਉਹਦੇ ਦਾ ਫਰਕ ਪੈ ਗਿਆ। ਮਿਹਨਤ ਤਾਂ ਬਥੇਰੀ ਕਰੀ ਯਾਰ, ਗਡਾਈਆਂ ਤੇਰੇ ਸਾਹਮਣੇ ਕਿੰਨੀਆਂ ਕਰੀਆਂ।
ਜਿਹੜਾ ਵਿੱਚ ਕੱਖ ਕੰਡਾ ਹੋਇਆ ਹੈ ਨਾ।
ਕੰਡਾ ਤਾਂ ਬਾਅਦ ਵਿੱਚ ਹੋਇਆ ਉਹ।
ਜੰਮਣਿਆ ਨਹੀਂ ਪੂਰਾ।
ਜੰਮਿਆ ਨਹੀਂ ਭਈ, ਇਹਨੇ ਪਤਾ ਨਹੀਂ ਤਾਂ ਅੱਖਾਂ ਉੱਖਾਂ ਵੱਢਤੀਆਂ, ਪਤਾ ਨਹੀਂ, ਸਮਝ ਨਹੀਂ ਆਉਂਦੀ।
ਜਰਮੀਨੇਸ਼ਨ ਨਹੀਂ ਤੀ ਪੂਰੀ ਹੈਗੀ। ਜੇ ਜਰਮੀਨੇਸ਼ਨ ਪੂਰੀ ਹੁੰਦੀ
ਫੇਰ ਕਿਤੇ ਤੇ ਕਿਤੇ ਜਾਣਾ। ਇਹਨਾਂ ਜੇ ਮੁੰਡਾ ਰੱਖ ਲੈਂਦਾ, ਉਹਨੇ ਬਹੁਤ ਹੋਣਾ।
ਉਹ ਹੁਣ ਆਏ ਤੀਏ ਚੌਥੇ ਸਾਲ ਕਿੰਨਾ ਕੁ ਚਿਰ ਮੁੰਡਾ ਰੱਖੀ ਜਾਊਗਾ ਤੂੰ?
ਹੁਣ ਵੀਰ ਦੇ ਦੇਖ ਲੈ, ਮੁੰਡਾ ਰੱਖ ਲਿਆ ਉਹਨੇ।
ਉਹ ਜ਼ਰੂਰੀ ਥੋੜੋ, ਉਹਦਾ ਦਾਣਾ ਪਾਣੀ ਸਿੱਧਾ ਤਾ।
ਹਾਂ।
ਹੁਣ ਕਿੰਨੀ ਕੁ ਵਾਰੀ ਮੁੰਡਾ ਰੱਖ ਲੂੰਗਾ?
ਉਹ ਨਿਕਲਣਾ ਬਥੇਰਾ ਤਾ, ਫੇਰ ਮੁੰਡਾ ਫੁੱਟਦਾ ਬਹੁਤ ਆ ਨਾ। ਆਹੀ ਇੰਨਾ ਕੁ ਖਰਾਬ ਤਾ। ਮੈਂ ਕਿਹਾ ਵੀ ਰੂਟਾਵੀਟਰ ਨਾਲ ਵਾਹ ਕੇ ਇੰਨੇ ਕੁ ਨੂੰ ਸਵਾਰ ਦਿੰਦੇ ਆ। ਆਹ ਕੱਖ ਜੇ ਵਾਲੇ ਨੂੰ।
ਨਾ ਕੋਈ ਨਹੀਂ, ਚੱਲ।
ਆਹ ਤਾਂ ਤੇਰਾ ਹੋ ਜਾਣਾ ਤਾਂ।
ਜਿੱਕਣਾ ਦਾਣਾ ਪਾਣੀ ਉਕਣਾ ਹੀ ਹੋਣਾ ਤੇਤੇ, ਬੋਹਣਾ ਤਾਂ ਤੇਤੇ ਦੁਬਾਰਾ ਬਿਜਾਉਣਾ ਤਾਂ। ਥੋੜੀ ਜਿਹੀ ਕਾਹਲੀ ਕਰ ਗਿਆ। ਵਧੀਆ ਢੰਗ ਨਾਲ ਬੀਜਿਆ ਹੁੰਦਾ ਨਾ। ਹੁਣ ਐਨ ਵਧੀਆ ਪਿਆਰ ਕਾ ਬੀਜੀਂ, ਸੁਕਾ ਕੇ ਖੇਤ ਨੂੰ ਐਨ।
ਹਾਂ।
ਪਲਾਉ ਪਲੂ ਮਾਰ ਕੇ, ਰੇਹ ਪਾ ਕੇ, ਸੁਕਾ ਕੇ ਖੇਤ ਬੀਜੇ। ਜਿੰਨੇ ਸੁੱਕਾ ਖੇਤ ਹੋਊਗਾ, ਉਨਾ ਵਧੀਆ। ਜਿੰਨਾ ਖੇਤ ਗਿੱਲਾ ਏ, ਉਨਾ ਜ਼ਿਆਦਾ ਪੰਗਾ ਏ।
ਇਹ ਤਾਂ ਹੈ।
ਗਿੱਲ ਨਹੀਂ ਕਦੇ ਵੀ ਚਾਹੀਦੀ।
ਹਾਂ।
ਕਿੱਧਰ ਦੀ ਤਿਆਰੀ ਆ?
ਬਾਬਾ ਜੀ ਨੂੰ ਗੁਰਦੁਆਰੇ ਲੈ ਕੇ ਜਾਣੇ ਨੇ।
ਸੰਗਰਾਂਦ ਅੱਜ ਹੈ?
ਹਾਂਜੀ।
ਮੱਥਾ ਟਿਕਾ ਕੇ ਲਿਆਉਣਾ ਹੈ?
ਹਾਂਜੀ।
ਤਾਂ ਹੀ ਪੈਰ ਨੂੰ ਬੰਨ੍ਹੀ ਬੈਠੇ।
ਹਾਂ, ਦੇਸੀ ਜੀ ਕਰਦਾ ਯਾਰ, ਲਿਬੜੇ ਨਾ ਕੀ ਪਲਾਸਟਰ। ਠੀਕ ਹੈ ਨਾ ਬਾਬਾ ਜੀ?
ਪਿੰਡ ਵਾਲੇ ਹੀ ਚੱਲੇ ਆ?
ਹਾਂਜੀ।
ਮੈਂ ਕਿਹਾ ਕਿਤੇ ਟਿੱਬੀ ਸਾਹਿਬ ਚੱਲੇ।
ਬਾਬਾ ਜੀ ਕਹਿੰਦੇ ਤੇ ਸਵੇਰੇ ਤਾਇਆ ਜੀ ਨੂੰ।
ਹਾਂ।
ਤਾਇਆ ਜੀ ਕਹਿੰਦੇ ਧੁੰਦ ਬਹੁਤ ਆ।
ਅੱਛਾ।
ਤਾਂ ਕਰਕੇ ਨਹੀਂ ਗਏ।
ਚੱਲ ਪਿੰਡ ਵਾਲੇ ਟੇਕ ਆਓ। ਕਿਹੜੇ ਦੂਰ ਆ?
ਨੇੜੇ, ਉਹ ਸਕੂਟਰੀ ਤੇ ਲੈ ਜੂਗਾ।
ਸਕੂਟਰੀ ਵੀ ਲੈ ਜਾ ਹੁਣ। ਤੁਰ ਕੇ ਥੋੜ੍ਹਾ ਜਾ ਹੁਣ।
ਉਹੀ ਕਹਿੰਦਾ ਤੁਰਨਾ ਤਾਂ ਹਲੇ ਹੈ ਨਹੀਂ। ਠੀਕ ਹੈ ਨਾ ਬਾਬਾ ਜੀ?
ਤੇਰੀ ਮਰਜ਼ੀ ਹੈ ਬਾਈ।
ਮੇਰੀ ਮਰਜ਼ੀ ਕਾਹਤੇ?
ਉਹ ਤਾਂ ਹੈ ਹੀ ਆ। ਟਿਕਾ ਲਿਆ ਮੱਥਾ।
ਠੀਕ ਹੈ।
ਸਵੇਰ ਤੇ ਸ਼ਾਮ ਤੱਕ ਤਾਂ ਤੁਸੀਂ ਟੌਮ ਐਂਡ ਜੈਰੀ ਵਾਂਗੂ ਲੜੀ ਜਾਂਦੇ ਆ। ਚੱਲਿਆ ਲੈ ਕੇ ਸਕੂਟਰੀ 'ਤੇ ਹੁਣ। ਨਾ, ਹੈੱਡ ਪਰ ਤਾਂ ਨਹੀਂ, ਪਿੰਡ ਵਾਲੇ ਗੁਰਦੁਆਰੇ ਚੱਲੇ ਆ।
ਉਹਨੂੰ ਕੁਲਦੀਪ ਨੂੰ ਕਿਹਾ ਤਾਂ ਉਹ ਨਹੀਂ ਨਾ।
ਹੁਣ ਉਹ ਤਾਂ ਮੈਂ ਕਿਹਾ ਸਵੇਰੋਂ ਜਾਇਆ ਯਾਰ।
ਉਹਨੇ ਨਾ ਕਰਤੀ।
ਉਹ ਜਾਂਦਾ ਬਾਅਦ ਵਿੱਚ, ਉਹ ਗਿਆ ਨਹੀਂ ਪਤਾ।
ਗਿਆ ਨਹੀਂ, ਪਤਾ ਨਹੀਂ ਕਿਆ ਕਰ ਰਿਹਾ।
ਉਹ ਉੱਥੇ ਬਿੰਦਰਾ ਕੇ ਜਾ ਕੇ ਆਇਆ।
ਪਤਾ ਨਹੀਂ ਕਿੱਥੇ।
ਪਤਾ ਨਹੀਂ ਗਿਆ, ਪਤਾ ਨਹੀਂ ਕਹਿੰਦਾ।
ਅੱਜ ਉੱਥੇ ਮੇਲਾ ਤਾਂ ਨਾ।
ਚੱਲ ਇੱਥੇ ਟਿਕਾ ਲਿਆ ਪਿੰਡ ਵਾਲੇ ਤੂੰ।
ਫਿਰ ਮੈਂ ਉਹ ਜੇ ਚਲੇ ਗਏ, ਉਹਦੇ ਕੋਲੇ ਚਲੇ ਜਾ, ਫਿਰ ਉਹਦੇ ਕੋਲੇ ਆ ਜਾਊਂਗਾ।
ਕਿਹਦੇ ਗਾ?
ਉੱਥੇ ਬੈਠ ਕੇ ਆਉਂਗਾ 10 ਮਿੰਟ।
ਤੁਰ ਕੇ ਆਉਣਾ ਔਖਾ ਹੋ ਜਾਣਾ ਤੈਨੂੰ, ਬੈਠਣਾ ਆ ਉਹ।
ਬੈਠ ਹੋਏ ਨਾ ਤੁਰ ਕੇ।
ਫਿਰ ਲੈ ਕੇ ਫੇਰ ਤੁਰ ਕੇ ਆਉਂਗਾ।
ਅੰਦਰ ਲੈ ਜੀ।
ਹੈਂ?
ਪੈਰ ਲਿਬੜਨੇ ਤੇ।
ਆ ਦੇ, ਆ ਬੰਨ੍ਹ ਲਿਆ, ਸਕੂਟਰੀ ਪਰ ਚਲੇ ਜਾਣਾ।
ਆਹੋ, ਸਕੂਟਰੀ ਅੰਦਰ ਲੈ ਕੇ ਜਾਈਂ ਕਰਦਾ।
ਨਾ, ਨਾ, ਅੰਦਰ ਕੀ ਨਹੀਂ, ਤੁਰ ਕੇ ਚਲੇ ਜਾਣਾ।
ਲੱਗ ਗਿਆ ਗੁਰਦੁਆਰਾ ਸਾਹਿਬ।
ਹਾਂ, ਲੱਗ ਗਿਆ ਗੁਰਦੁਆਰਾ।
ਖੁੱਲ ਗਿਆ ਗਾ ਹੁਣ।
ਤੁਰ ਕੇ ਚਲੇ ਜਾਊਂਗਾ।
ਕਿਉਂ ਬਾਬਾ ਜੀ?
ਡਰਾਈਵਰ ਦੋਹੇ ਹੈਵੀ ਆ, ਹੁਣ ਦੇਖ ਕੇ ਜਾਇਓ ਆਰਾਮਦਾਰੀ ਗੱਲ।
ਤਰਨ ਵੀ ਰੋਹੀ ਨਾ ਕੰਮ ਹੋਵੇ ਕਿਤੇ।
ਉਹ ਜ਼ਿਆਦਾ ਉਹਦੇ ਵਿੱਚ। ਉਹ ਡਰਾਈਵਰ ਉਹ ਕਹਿੰਦੇ ਨਹੀਂ, ਟਰੇਲਾ ਜ਼ਿਆਦਾ।
ਓਵਰਲੋਡ ਆ ਗੱਡੀ ਵਿੱਚ।
ਮੈਂ ਤਾਂ ਬਾਬੇ ਜੀ ਦੋ ਥੈਲਿਆਂ ਨਾਲ ਕੰਪੇਅਰ ਕਰਦਾ ਏ। ਬਾਬਾ ਜੀ ਦਾ ਵੀ ਕੁਆਂਟਲ ਬਈ।
ਥੈਲੇ ਨੇ ਹਿੱਲਣਾ ਥੋੜ੍ਹਾ, ਬਾਬੇ ਨੇ ਤਾਂ ਹਿੱਲਣਾ।
ਨਾ, ਬਾਬਾ ਜੀ ਘੱਟ ਲੈਂਦੇ ਥੈਲੇ ਨਾਲੋਂ।
ਕਿਤੇ ਮੂਹਰੇ
ਥੈਲਾ ਟੇਢਾ ਹੋਣ ਲੱਗ ਜਾਂਦਾ ਏ।
ਤੂੰ ਚੱਲ।
ਸਕੂਟਰੀ ਨਾ ਚੱਕ ਹੋ ਜਾਵੇ।
ਇਹਨੂੰ ਲੈ ਚੱਲ।
ਨਾ, ਇਹ ਤਾਂ ਜਵਾਨ ਆ ਮੁੰਡਾ, ਇਹ ਤਾਂ ਨਹੀਂ ਹੈਗਾ, ਹੁਣ ਗੱਲ ਦਾੜ੍ਹੀ ਆਈ ਹੋਈ ਆ ਉਹਦੇ।
ਭਲੇ ਕਿੱਥੇ ਆਈ ਹੈ?
ਹੋਰ ਕਾਹਨੂੰ ਮੰਗਣਾ ਕਰਨਾ ਫਿਰ
ਹਲੇ ਵੀਰਾ ਪਿਆ, ਸ਼ਿਮੂ ਵੀਰਾ ਰਹਿੰਦਾ।
ਵੀਰਾ ਬੂਰਾ ਨਹੀਂ, ਅਰੇ ਕੋਈ ਪਤਾ ਨਹੀਂ ਕਿਹਦਾ ਨੰਬਰ ਲਾ ਦੇਣਾ।
ਲੈ, ਐਂ ਥੋੜੀ।
ਆਹ ਦੇਖੋ ਉਧਰ ਪਤੰਗ ਉੱਤਰਦੇ। ਟੀਨਾ ਵਰਤਦੇ।
ਆਏ ਜੀ ਦੇ ਕੋਠੇ ਤੋਂ ਵੀ ਮੈਂ ਚੱਕ ਕੇ ਲੈ ਕੇ ਆਉਣਾ ਹਲੇ।
ਬਹੁਤ ਆ ਮੇਰੇ ਕੋਲ ਤਾਂ।
ਹੁਣ ਪਤੰਗਾਂ ਦਾ ਸੀਜ਼ਨ ਸ਼ੁਰੂ ਹੋ ਗਿਆ, ਸਾਰੀ ਦਿਹਾੜੀ ਇਹੀ ਖੌਰੂ।
ਹਾਂ, 10 ਰੁਪਏ ਦਾ ਇੱਕ ਪੈਣਾ।
ਹਾਂ।
ਪਾਰਟੀ ਕਰਦਾ ਨਹੀਂ।
ਇਹ ਗੱਲ ਕਰਦਾ ਏ। ਘਰ ਦੇ ਬੰਦੇ ਨੂੰ ਵੀ 10 ਰੁਪਏ ਦਾ।
ਲੈ, ਕਹਿੰਦਾ ਸਕੂਟਰੀ ਤਾਂ ਮੈਂ ਵੀ ਚਲਾ ਸਕਦਾ।
ਬਾਈ ਚਲਾਉਣੇ ਦਾ ਕੁਛ ਨਹੀਂ।
ਜੇ ਉਧਰਲੀ ਸਾਈਡ ਵਜਨ ਆ ਗਿਆ।
ਆ ਜਾਓ ਫਿਰ, ਲੈ ਆਇਆ ਨਾ, ਖੜ ਜਾਣਾ ਉਧਰਲੀ ਸਾਈਡ।
ਉਹ ਤੂੰ
ਨਾ, ਐ ਤਾਂ ਕੁਛ ਨਹੀਂ ਹੁੰਦਾ, ਐ ਤਾਂ ਹੁਣ
ਹਲੇ ਜੁੜੀ ਨਹੀਂ ਹੈਗੀ, ਦਰਦ ਹੁੰਦਾ ਹਲੇ।
ਚੱਲ ਠੀਕ ਆ ਫਿਰ, ਜਿੱਕਣਾ ਤੈਨੂੰ ਲੋਟ ਆ ਕਰ ਲਾ ਬਾਈ, ਖੁੱਲੀ ਛੂਟ ਆ, ਜਾ ਭੱਜ ਲਾ, ਅਸੀਂ ਨਹੀਂ ਤੈਨੂੰ ਕੁਝ ਵੀ ਕਹਿੰਦੇ, ਚਲਾ ਲੈ ਜਾ। ਠੀਕ ਆ ਕਿ ਨਹੀਂ?
ਲੋਹੇ ਦੇ ਦਾ ਬੂਟ ਬਣਾ ਦੇ ਇਹਦੇ ਵਾਸਤੇ।
ਜਿਹੜੇ ਬਿਜਲੀ ਵਾਲੇ ਕੋਲ ਹੁੰਦੇ?
ਦੂਏ ਆ ਉਹ।
ਕਾਹਦੇ?
ਉਹ ਪੈਰ ਥੱਲੇ ਲਿਬੜ ਲਿਬੜ। ਪਲਾਸਟਿਕ ਦਾ ਪੈਂਦਾ ਨਹੀਂ ਨਾ, ਦੂਆ ਬਣਵਾ ਲਾ।
ਉਹ ਹੁਣ ਵੀ ਇਹ ਇੱਕ ਨਹੀਂ ਰਹੂੰਗਾ, ਹੁਣ ਤੁਸੀਂ ਐਂ ਕਹਿੰਦੇ ਵੀ ਸਾਲ ਦਾ
ਸੁਣ ਲੈ, ਅਜੇ ਤਾਂ ਡਾਕਟਰ ਕੋਲ ਨਹੀਂ ਗਿਆ, ਉਹ ਤਾਂ 2 ਮਹੀਨੇ ਦਾ ਪੱਕਾ ਲਾਉਣ ਨੂੰ ਫਿਰਦਾ ਤਾ।
ਤੁਰਦਾ ਲੱਗ ਗਿਆ, ਹੁਣ ਤੂੰ ਕਹਿੰਦੇ ਲੂਏ।
ਹਲੇ ਤਾਂ ਪੱਕਾ ਲੱਗਣਾ। ਕੱਲ੍ਹ ਨੂੰ ਦਿਖਾ ਦੇਣਾ ਤੇਰਾ, ਚੈੱਕ ਕਰਾ ਦੇਣਾ ਦੁਬਾਰਾ।
ਹਾਂ ਵੀ ਹੁਣ ਤਾਂ ਠੀਕ ਆ, ਕਹਿੰਦੇ ਲੋਹੇ ਦੇ ਬੂਟ ਬਣਾ।
ਕੱਲ੍ਹ ਨੂੰ ਚੈੱਕ ਕਰਾ ਦੇਣਾ, ਦੱਸ ਦੇਣਾ ਉਹਨੇ ਤੈਨੂੰ ਵੀ ਲੋਹੇ ਦਾ ਬੂਟ ਪੈਣਾ, ਕਿਹੜਾ ਪੈਣਾ।
ਚੈੱਕ ਕਰਾਉਣ ਗਿਆ ਹੋਇਆ ਇਹਨੇ, ਉਹਨੇ ਕਰ ਲੈਣਾ।
ਐਕਸਰਾ ਹੈ ਤਾਂ ਸਹੀ ਤਾਰਿਆ ਹੋਇਆ ਉਹ, ਦੂਆ ਤਾਰਿਆ ਦਿਖਾਉਂਦੀ ਨਹੀਂ, ਉਹ ਦੇਖਦੀ ਨਹੀਂ ਕਿ ਦੋ ਤਾਰ ਤਾਂ ਨਹੀਂ।
ਉਹ ਕਹਿੰਦੇ
ਉਹ ਤਾਂ ਇੱਕ ਤਾਂ ਪੁਰਾਣਾ, ਇੱਕ ਹੁਣ
ਹੋਰ ਤਾਰਿਆ। ਆਨੇ ਹੋਰ।
ਇੱਕ ਹੋਰ ਧਰਾ ਦੇਣਾ ਕੱਲ੍ਹ ਨੂੰ।
ਇੱਕ ਉਤਰਨਾ ਹੈ।
ਨਹੀਂ, ਫਿਰ ਉਹ ਕਿਆ ਕਹਿੰਦਾ?
ਬਾਬੇ ਉਹਨਾਂ ਨੇ ਮੰਨਣਾ ਹੀ ਨਹੀਂ ਬਾਹਰ।
ਉਦੋਂ ਉਹ ਕਹਿੰਦਾ ਤੇ ਵੀ ਪਲਾਸਟਰ ਲੱਗੂ 15 ਦਿਨ ਬਾਅਦ, ਕੱਚਾ ਪੱਕਾ।
ਨਹੀਂ ਕਰਾਉਣਾ ਹੈਗਾ, ਪਰ 4 ਦਿਨ ਤੱਕ।
ਪਰ ਇਹ ਮੰਨਦਾ ਨਹੀਂ ਹੁਣ।
ਬਾਬਾ ਜੀ ਨੂੰ ਆਏਂ ਆ ਕਿ ਜਿਹੜੀ ਮਾੜੀ ਮੋਟੀ ਰਹਿੰਦੀ ਉਹ ਵੀ ਜੁੜ ਜਾਵੇ।
ਇਹਦਾ ਪੱਟੀਆਂ ਕਰਕੇ ਤੇਰਾ ਉਹ ਆ, ਜੇ ਪੱਟੀਆਂ ਪੁੱਟੀਆਂ ਖੋਲ੍ਹਦੇ ਆਏ ਤਾਂ ਇੱਕ ਨਹੀਂ ਠੀਕ ਹੋ ਜਾਣਾ।
ਤੂੰ ਵੀ ਪੰਗਾ ਛੇੜ ਲੈਣਾ।
ਯਾਰ।
ਚਾ ਕੱਲ੍ਹ ਨੂੰ ਪਹਿਲਾਂ ਤਰਨੀ ਇਹ ਖੋਲ ਯਾਰ।
ਆ ਪੱਟੀਆਂ ਜਿਹੀਆਂ ਖੋਲੀ, 2 ਦਿਨ ਵੀ ਹਵਾ ਲੱਗ ਕੇ ਤੇਰਾ ਠੀਕ ਹੋ ਜਾਣਾ ਹੁਣ।
ਇਹ ਦੋਵੇਂ ਨਹੀਂ ਵਾਰੀ ਆਉਣ ਦਿੰਦੇ ਹੈਗੇ।
ਹੁਣ ਮੇਰਾ ਵੀ ਐਂ ਤਾਂ ਠੀਕ ਆ ਪੈਰ।
ਜੇ ਉੱਪਰ ਖੋਲ ਕੇ ਨਾ ਇਹਦੇ
ਮੈਂ ਦਿਖਾਇਆ ਹੀ ਨਹੀਂ। ਕੱਲ ਰੋਟੀ ਜੀ ਬੰਨੀ ਤੀ ਮੰਮੀ ਨੇ ਤੇ।
ਹਲਦੀ।
ਹਲਦੀ ਲਾ ਕੇ, ਹਾਂਜੀ।
ਹਲਦੀ ਲਾ ਕੇ ਰੋਟੀ ਬੰਨੀ
ਕੁਝ ਨਹੀਂ ਹੁੰਦਾ ਹੋਏ ਤਾਂ।
ਉਹਦੇ ਨਾਲ ਫਰਕ ਪੈ ਗਿਆ ਫਿਰ।
ਖੌਰੂ ਪਤਾ ਕਿੰਨਾ ਪੈਂਦਾ ਤਾ ਰਾਤ?
ਕੇ ਜੁੜ ਜਾਂਦੇ ਆ ਜ਼ਿਮੀਂਦਾਰ ਦੇ ਤਾਂ ਊਂ ਥੋੜਾ ਕੰਮ ਕਾਰ ਕਰਦੇ ਹੁੰਦੇ ਤੇ।
ਉਹ ਜੁੜੀ ਤੇ ਜਾਂਦੇ ਜ਼ਿਮੀਂਦਾਰਾਂ, ਅੱਗੇ ਵੀ ਜੁੜੀ ਜਾਂਦੇ ਤੇ ਪੰਗਾ ਆਹ ਏ, ਉਮਰ ਦਾ ਫਰਕ ਪੈ ਜਾਂਦਾ।
ਉਮਰ ਹੋ ਗਿਆ, ਉਹ ਬਹੁਤ ਬੁੱਢਾ ਹੋ ਗਿਆ। ਕਿੰਨੀ ਕੁ ਉਮਰ?
ਉਹ ਉਮਰ ਦੇ ਫਰਕ ਪੈਂਦਾ ਜਿਹਨੂੰ ਸ਼ੂਗਰ ਆ।
ਹਾਂ, ਸਰੀਰ ਦਾ ਦੇਖ ਲੈ।
ਨਹੀਂ, ਸ਼ੂਗਰ ਆ ਜੀ।
ਤੇ ਜਿਹਨੂੰ ਬੀਪੀ ਵੀ ਆ।
ਮੇਰੀ ਗੱਲ ਸੁਣ ਲਾ।
ਉਹਨੂੰ ਪੈਂਦਾ, ਉਹਦੀ ਹਟਦਾ ਹੀ ਨਹੀਂ, ਸਾਡਾ ਵੀ, ਸਾਨੂੰ ਕੀ ਸ਼ੂਗਰ ਆ?
ਚਾਹੇ ਤੂੰ 5 ਕਿਲੋ ਅਮਰੂਦ ਰੱਖ ਦੇ, ਚਾਹੇ 5 ਕਿਲੋ ਸੇਬ ਰੱਖ ਦੇ, ਚਾਹੇ ਦਰਜਨ 10 ਕੇਲਿਆਂ ਦੀ ਰੱਖ ਦੇ, ਚੱਕ ਦੂ ਫੱਟੇ ਉਹ।
ਹਾਂ, ਇਹ ਤਾਂ ਮੈਂ
ਫੇਰ ਜੇ ਸਰੀਰ ਕਾਇਮ ਆ, ਫਿਰ ਇਹੋ ਜਿਹੀਆਂ ਬਿਮਾਰੀਆਂ ਕੋਈ ਨੇੜੇ ਆਉਂਦੀਆਂ? ਤੇ ਖੁਰਾਕ ਆ ਬੰਦੇ ਦੀ।
ਨਹੀਂ, ਜਿਹਨੂੰ ਸ਼ੂਗਰ ਆ ਉਹਨੂੰ ਔਖਾ।
ਉਹ ਨਹੀਂ, ਇਹ ਤਾਂ ਸੱਟ ਤਾਂ ਹੋ ਜਾਂਦੀ ਸੀ।
ਇਹਨੂੰ ਕਿਹੜੇ ਸ਼ੂਗਰ ਆ?
ਆਹੋ, ਕਿਆ ਹੋ
ਸ਼ੂਗਰ ਨਹੀਂ ਹੈਗਾ ਬਾਬਾ ਜੀ ਨੂੰ।
ਆ ਮੈਂ ਹੁਣ ਤੁਰ ਕੇ ਆਇਆ, ਠੀਕ ਹੈ।
ਇਹ ਤਿਲਕ ਜਾਣਾ।
ਇਹ ਅੰਦਰ ਤਿਲਕ ਜਾਣਾ ਬਾਬਾ ਜੀ ਤੁਹਾਡਾ।
ਫਰਸ਼ ਪਰ।
ਮੈਂ ਇੱਕੜੇ ਤੁਰ ਕੇ ਕਰਦਾ ਫਿਰ, ਮੈਂ ਇੱਕੜੇ ਤੁਰ ਕਰਨਾ।
ਉਹ ਥੋੜਾ ਦੂਆ ਸਕੰਜਾ ਜਿਹਾ
ਇਹਦੇ ਕਾ ਸਹਾਰਾ ਰਹਿੰਦਾ, ਇਹਦੇ ਕਾ ਸਹਾਰਾ ਰਹਿੰਦਾ।
ਇਹਦੇ ਨਾਲ ਬਾਹਰ ਤਾਂ ਵਧੀਆ ਇਹ, ਅੰਦਰ ਨਹੀਂ ਇਸ ਫਰਸ਼ ਤੇ। ਫਰਸ਼ ਤੇ ਤਾਂ ਨਹੀਂ ਹੋ ਜਾਣਾ ਤਿਲਕ ਕੇ।
ਹੌਲੀ ਹੌਲੀ ਤੁਰਦਾ ਇਹ ਵੀ।
ਅੰਦਰ ਤਾਂ ਖਤਰਨਾਕ ਹੀ ਆ ਬਾਬਾ ਜੀ।
ਜਾ ਲੈ ਜਾ, ਮੱਥਾ ਟਿਕਾ ਲਿਆ ਜਾ।
ਅਜੇ ਉਹ ਪਾਠ ਤਾਂ ਲੱਗ ਜਵੇ।
ਗੁਰਦੁਆਰਾ ਸਾਹਿਬ ਤਾਂ ਖੁੱਲ ਗਿਆ ਹੁਣ, ਹੁਣ ਰਹਿਰਾਸ ਸ਼ੁਰੂ ਹੋਏ ਤੇ ਜਾਣਾ।
ਹਾਂ।
ਸੋਹਣਾ ਬੰਨ੍ਹ ਕੇ ਬਿਠਾ ਲਿਆ ਪੈਰ ਨੇ ਤੈਨੂੰ ਵੀ।
ਸਿਆਲ ਸਿਆਲ ਲੰਘ ਜਾਣਾ ਇੰਨੇ ਚ, 10 ਦਿਨ ਹੋਰ ਆ ਚੱਲ, ਉਹਤੇ ਬਾਅਦ ਠੰਡ ਖਤਮ।
ਬਾਅਦ ਕਹਿੰਦੇ ਹੁੰਦੇ ਠੰਡ ਘਟਣ ਲੱਗ ਜਾਂਦੀ ਆ।
ਜਿੱਦਣ ਬਸੰਤ ਆਈ, ਬਸੰਤ ਪਾਲਾ ਅੜੰਤ ਕਹੇ ਨਹੀਂ ਕਰਦੇ। ਬਸੰਤ ਵੀ ਆ ਗਈ, 20 ਦਿਨ ਰਹਿ ਗਏ। ਕਿੰਨੀ ਤਰੀਕ ਦੀ ਹੈ?
ਤੇ ਅੱਜ 15 ਤਰੀਕ ਹੋ ਗਈ, 2 ਦੀ ਹੈ ਜੀ।
ਉਹ ਫਿਰ ਉਹੀ 17-18 ਦਿਨ ਰਹਿ ਗਏ।
ਹਾਂ।
ਚੱਲ ਠੀਕ ਹੈ, ਜਾ ਲੈ ਜਾ।
ਠੀਕ ਹੈ ਜੀ।
ਘੁਮਾ ਲਿਆ ਜਾ।
ਚਲਿਏ ਬਾਬਾ ਜੀ।
ਠੀਕ ਹੈ, ਤੁਹਾਡੀ ਮਰਜ਼ੀ, ਮੈਂ ਤਾਂ ਲੈ ਕੇ ਜਾਣਾ।
ਨਹੀਂ ਤਾਂ ਸਾਜਰੇ ਚਲੇ ਜਾਣਾ ਹੁਣ ਠੰਡ।
ਫੁੱਲ ਕੋਰੇ ਨੇ ਚੱਕ ਤੇ ਬਾਈ, ਸਾਰੇ ਹੀ ਚੱਕ ਤੇ ਲੈ।
ਛਤਰੀ ਜੀ ਬਣਵਾ ਦੇ ਇੱਕ ਧਿਆਨ ਤੇ ਉੱਤੇ।
ਲੈ।
ਇੰਨੇ ਦੇ ਫੁੱਲ ਨਹੀਂ ਹੈਗੇ ਜਿਹੜੇ ਦੀ ਛਤਰੀ ਬਣ ਜਾਣੀ।
ਕੱਲੇ ਕੱਲੇ ਫੁੱਲ ਪਰ ਛਤਰੀ ਰੱਖਦੇ ਆ, ਸਾਰੀ ਕੋਰੇ ਨੇ ਚੱਕ ਤੇ।
ਆਪੇ ਬਣਾ ਦੇ ਇਹਨੂੰ, ਕਿਆ ਲੱਗਦਾ?
ਛਤਰੀ ਤੇ ਅਜੇ ਬਾਬਾ ਜੀ ਤੇ ਮੈਂ ਉਹਦੀ ਗੱਲ ਕਰਦੇ ਸੀ, ਪੌੜੀ ਜਿਹੜੀ ਅੰਦਰ ਨਹੀਂ ਹੁੰਦੀ ਬਾਬਾ ਜੀ, ਲੈ ਕੇ ਆਉਣੀ ਨੂੰ, ਜਿਹੜੀ ਸਟੈਪਾਂ ਵਾਲੀ ਅੰਦਰ ਪੌੜੀ ਵਰਤਦੇ ਆਪਾਂ, ਉਹ ਛੋਟੀ ਜਿਹੀ ਐਲੂਮੀਨੀਅਮ ਦੀ।
ਅੱਛਾ, ਕਾਹਦੇ ਵਾਸਤੇ?
ਊਂ ਕੋਈ ਬੱਲਬ ਬੁੱਲਬ ਟੰਗਣੀ ਨੂੰ ਮੇਜ਼ ਨਾਲੋਂ।
ਕਿੰਨੇ ਦੀ ਆ ਉਹ?
3000 ਦੀ ਆ ਬਾਬਾ ਜੀ। ਹਾਂ, ਸਿਰਫ ਨਹੀਂ, 3000 ਵੀ ਬਥੇਰਾ।
ਤੇ ਬਾਬਾ ਜੀ ਕੀ ਕਹਿੰਦੇ?
ਬਾਬਾ ਜੀ ਕਹਿੰਦੇ ਧਿਆਨ ਤੋਂ ਬਣਵਾ ਦੇਣੀ ਪਾਈਪਾਂ ਦੀ।
ਉਧਰ ਬਣੀ ਤਾਂ ਪਈ ਹੈ ਕਿ ਨਲਕੇ ਵਾਲੀ ਪਾਈਪਾਂ ਦੀ, ਕੋਈ ਚੱਕਦਾ ਹੀ ਨਹੀਂ ਉਹਨੂੰ।
ਉਹ ਤਾਂ ਬਹੁਤ ਭਾਰੀ ਆ।
ਉਧਾਰ ਆ ਨਾ, ਤਿਲਕਣੇ ਤਿਲਕਣੇ ਦਾ ਉਧਾਰ ਹੋਊਗਾ ਫਿਰ। ਸਮਝ ਗਏ?
ਚੱਲ ਠੀਕ ਆ।
ਲੱਕੜੀ ਦੀ ਬਣਾ ਦਿੰਦੇ ਆ।
ਦੇਖ
ਲਓ।
ਕਾਹਦੇ ਵਾਸਤੇ ਯਾਰ?
ਊਂ ਜੇ ਕਾਹਦੀ
ਊਂ ਅੰਦਰ।
ਇਹਨੇ ਤਾਂ ਜਾਲੇ ਸਾਫ਼ ਕਰਨੇ ਨੂੰ ਲੈਣੀ, ਸਾਫ਼ ਸਫਾਈ ਨੂੰ।
ਇਹਦਾ ਜਿੰਨੇ ਮਰਜ਼ੀ ਕੰਮ ਵਧਾਈ ਜਾ।
ਬਸ ਹੁਣ ਕਰ ਗਿਆ ਚੁੱਪ, ਇਹ ਤੀਵੀਆਂ ਦੇ ਕੰਮ ਆ ਇਹ।
ਕਹਿੰਦੀ ਉਹ ਲੈ, ਮੈਂ ਵੀ ਲਿਆ।
ਜਿਵੇਂ ਹੁਣ ਤਾਈ ਜੀ ਝੂਲੇ ਨੂੰ ਕਹਿੰਦੇ ਆ।
ਆਹ।
ਝੂਲਾ ਉਹੀ ਆ, ਇੱਕ ਤੀਵੀਂ ਨੇ ਸੂਟ ਲੈਂਦਾ, ਦੂਈ ਨੇ ਕਹਿਣਾ ਮੈਂ ਵੀ ਲਿਆਉਣਾ।
ਇਹ ਭੇਡ ਚਾਲ ਹੁੰਦੀ, ਦੇਖੇ ਇੱਕ ਵੀਡੀਓ 'ਚ ਚੱਲਦੀ ਆ, ਅੱਗ ਪਰ ਨਾ ਭੇਡ ਨੂੰ ਫੜ ਕੇ ਐਂ ਘੁਮਾ ਦਿੰਦੇ ਆ ਉਹ। ਉੱਕਣੀ ਭੇਡਾਂ ਘੁੰਮੀ ਜਾਂਦੀਆਂ ਸਾਰੀਆਂ ਹੀ। ਇਹ ਭੇਡ ਚਾਲ ਆ, ਇੱਕ ਨੇ ਲਿਆਂਦੀ, ਸਾਰਿਆਂ ਨੇ ਕਹਿਣਾ ਮੈਂ ਵੀ ਲਿਆਵਾਂ।
ਉਹ ਜਿਹੜਾ ਪਹਿਲਾਂ ਮੇਰੇ ਮਿੱਤਰ ਕਹਿੰਦਾ ਮੈਂ ਤਾਂ ਤਮਾਸ਼ਾ ਲਾਉਣਾ, ਉਹਨੇ ਕਿਹਾ, ਕਹਿੰਦਾ ਗਧੇ ਪਰ ਤੇ ਮੈਂ ਇੱਕ ਵਾਲ ਪੱਟਣਾ, ਮੱਥਾ ਟੇਕ ਦੇਣਾ। ਉਹਨੇ ਗਧੇ ਪਰ ਐਂ ਪੱਟਿਆ, ਸਾਰੇ ਹੀ ਲੱਗ ਗਏ, ਗਧਾ ਗੰਜਾ ਕਰਤਾ।
ਗਧੇ ਦੇ ਸਾਰੇ ਵਾਲ ਵੱਟ ਤੇ।
ਜਾ ਟਕਾ ਲਿਆ ਬਾਬਾ ਜੀ ਨੂੰ, ਲੈ ਜਾ ਉਹ।
ਚਲਿਏ ਬਾਬਾ ਜੀ।
ਠੀਕ ਆ। ਉਹ ਕੋਈ ਨਹੀਂ।
ਅਰੇ ਅੜ ਕੇ।
ਆਪ ਪਾਠ ਕਰਨਾ ਜੀ ਉੱਥੇ ਜਾ ਕੇ, ਤੈਨੂੰ ਨਹੀਂ ਆਉਂਦਾ ਹੈਗਾ?
ਨਹੀਂ ਰਹਿਣਾ ਸਾਹਿਬ।
ਤੈਨੂੰ ਆਉਂਦਾ ਨਹੀਂ। 20-20 ਰੁਪਏ ਵਾਲੇ ਦੋ, ਤਿੰਨ ਤਾਂ।
ਦੋ ਆ, ਇੱਕ ਆ ਛੋਟਾ ਜਿਹਾ।
ਇਹ ਕਿੱਧਰ ਤੋਂ ਚੱਕ ਕੇ ਲਿਆ?
ਇਹ ਤਾਈ ਜੀ ਦੇ ਰੱਖੇ ਹੋਏ।
ਆ ਪਤੰਗ ਚਕਾ ਤੇ। ਇਹਨਾਂ ਨੂੰ 100 ਰੁਪਿਆ ਦੇ ਦਿਓ ਹੁਣ।
ਕਾਹਦਾ ਜੀ?
ਪਤੰਗ 50 50 ਵਾਲਾ ਏ।
ਇਹ ਤਾਂ ਤੁਸੀਂ ਆਹਾ।
ਪੱਲਾ।
ਫਿਰ ਤੁਸੀਂ ਉਹ ਉਡਾ ਲਓ ਤਾਈ।
ਤੇਰੇ ਵੀ ਹੌਸਲਾ ਹੀ ਨਹੀਂ ਹੈਗਾ 100 ਰੁਪਿਆ ਦੇਣੇ ਨੂੰ। ਹੁਣ ਜੇ ਮੈਂ ਦਊਂਗਾ ਨਹੀਂ।
ਲਓ ਫਿਰ। ਲਓ, ਹੈਗਾ ਮੇਰੇ।
ਮਖੌਲ ਕਰਦਾ ਮੈਂ ਤਾਂ।
ਚੱਲ, ਮੈਂ ਦੇਖ ਲਓ।
ਇਹਦੇ ਕੋਲ ਹੈਗੇ?
ਕਿਹਦੇ ਕੋਲ?
ਤੇਰੇ ਕੋਲ।
ਹੈਗੇ ਆ।
ਜਾ ਪਹਿਲਾਂ ਬਾਬਾ ਜੀ ਨੂੰ ਦੇ ਜਾ ਹੁਣ।
ਪਤੰਗ ਰੱਖ ਦੇ, ਨਿਆਣੇ ਨੇ ਹੁਣ ਚੱਕ ਲੈ ਜਾਣੇ ਆ।
ਹਾਂ।
ਇਹਨੂੰ ਅੰਦਰ ਰੱਖ ਕੇ ਆਇਆ ਜੀ।
ਇਹ ਬੈਗ ਕਿਹੜਾ ਰੱਖ ਲੈ, ਹੌਲੀ ਹੌਲੀ।
ਦੇਖੀ।
ਠੀਕ ਹੈ।
ਬਚਾ ਕੇ ਜਾਇਓ।
ਨੀਚੇ ਦੇ ਉੱਪਰ ਰੱਖੇ। ਚਲਾਂ ਜੀ, ਚਲੋ।
ਹੌਲੀ ਹੌਲੀ ਜਾਇਓ, ਹੌਲੀ ਹੌਲੀ ਆ ਜਿਓ।